ਸੈਨੇਟ ਲੈਕਚਰ ਲੈ ਕੇ ਸਿੰਡੀਗੇਟ ਲੈ ਕੇ ਪੂਰੀ ਮੇਤੇ ਪੈ ਗਈ ਆਪਣਾ ਹੌਬਲਾ ਕਾ ਹੌਬਲਾ ਇੱਕ ਵਾਰ ਅੱਗੇ ਥੋੜਾ ਪਿੱਛੇ ਕਰ ਲੈ ਲੋ ਜੀ ਅਜੀ ਮੈਂ ਥੋੜਾ ਛੱਡ ਦਿਓ ਮੈਂ ਬਾਹਰ ਨਾ ਦੇ ਛੋਟੇ ਦੇਖੋ ਚੱਕਾ ਕਿ ਬਈ ਕੀਤਾ ਜਾ ਰਿਹਾ ਹੈ ਵਿਦਿਆਰਥੀਆਂ ਨਾਲ ਦੇਖੋ ਨਾ ਦੇ ਉਤੇ ਕਿਸ ਤਰ੍ਹਾਂ ਦੇ ਨਾਲ ਕੰਬਣੀ ਕਾਲਜੈਂਟ ਆਪਣੇ ਯੂਨੀਵਰਸਿਟੀ ਦੇ ਅੰਦਰ ਜਾਣਾ ਚਾਹਦੇ ਆ ਤਾਂ ਪਰ ਜਿਹੜਾ ਕਿ ਇੱਥੇ ਰੋਕਿਆ ਜਾ ਰਿਹਾ ਹੈ ਦੇਖੋ ਇਹ ਤਸਵੀਰ ਹੈ ਸਵੇਤ ਦੀਆਂ ਤਸਵੀਰਾਂ ਮੈਡਮ ਗੇਟ ਖੋਲ ਦਿਨਾ ਫਿਰ ਉਹਨਾਂ ਨੂੰ ਫਿਰ ਕੰਦਾ ਗਲ ਟੱਪਣਗੇ ਵਿਦਿਆਰਥੀ ਫਿਰ ਗੇਟ ਘਾ ਟੱਪਣਗੇ ਗੇਟ ਖੋਲ ਹੀ ਦਿਓ ਉਹਨਾਂ ਨੂੰ ਸਵੇਤ ਖੋਲਿਆ ਗੇਟ ਖੋਲਿਆ ਗੇਟ ਖੋਲ ਦਿਓ ਯਾਰ ਇੱਕ ਵਾਰ ਆਹ ਜਿੱਥੇ ਤਾਰਾ ਜਿੱਥੇ ਗੇਟ ਖੋਲਿਆ ਆਹ ਲੈ ਬੱਚਾ ਹੋਰ ਨਹੀਂ ਰੋਕਾ ਕੋਈ ਨਹੀਂ ਸੋਇ ਸਮੇਂ ਜਿਹੜੇ ਸਟੂਡੈਂਟ ਹੈਗੇ ਉਹਨਾਂ ਨੂੰ ਗੇਟ ਰਾਈ ਲੰਗਾਇਆ ਜਾ ਰਿਹਾ ਤਾਂ ਇਹ ਤਸਵੀਰਾਂ ਜਿਹੜੀ ਸਵੇਤ ਤਸਵੀਰ ਹੈ ਜਿੱਥੇ ਜਿੱਥੇ ਗੇਟ ਦੇ थ्रू ਇਸ ਨੂੰ ਅੰਦਰ ਭੇਜਿਆ ਜਾਏਗਾ ਕਾਹੇ ਅਜਾ ਯੂਨੀਵਰਸਿਟੀ ਦੀ ਤੁਸੀਂ ਅੰਦਰ ਅੰਦਰ ਤੁਹਾਡੇ ਕੋਲ ਤੁਸੀਂ ਹੌਸਟਲ ਕਿਹਨੂੰ ਜਾਂ ਪਟੋ ਤੁਹਾਡਾ ਹੌਸਟਲ ਅੰਦਰ ਉਹ ਹੌਸਟਲ ਵੀ ਨਹੀਂ ਜਾਣ ਦਿੰਦਾ ਕਿਉਂ ਨਹੀਂ ਜਾਣ ਦੇ ਕਿ ਤੁਸੀਂ ਤੁਹਾਡੇ ਕੋਲ ਤਾਂ ਆਈਡੀ ਕਾਰਡ ਵੀ ਹੈ ਦਿਖਾ ਦਿਓ ਥੋੜਾ ਜਿਹਾ ਦੇਖੋ ਇਹ ਲੈ ਵੀ ਆਈਡੀ ਕਾਰਡ ਦੇਖੋ ਫਿਰ ਵੀ ਕੰਬਰੇ ਤੇ ਹੁੰਨ ਲੇ ਕਿ ਅੱਗੇ 메인 게ਟ ਕਾਲਜ ਹੋਂਗ ਪਰ 메인 게ਟ ਵੀ ਨਹੀਂ ਖੁੱਲ ਰਿਹਾ ਇਸ ਤਰੀਕੇ ਨਾਲ ਅੰਦਰ ਗਏ ਜੇ ਕੋਈ ਚੋਰ ਬੰਦਾ ڈاکੂ ਸੋ ਇਸ ਸਮੇਂ ਬਹੁਤ ਜਿਆਦਾ ੱਟਕਾ ਕਰ ਰਹੇ ਨਹੀਂ ਬਹੁਤ ਜਿਆਦਾ ਸਾਨੂੰ ਕਿਉਂ ਕੰਮ ਕਰ ਰਹੀ ਸੀ ਘਰੋਂ ਆਏ ਆ ਤੇ ਤੁਹਾਡੇ ਕੋਲ ਇਹਨੇ ਸੁਣਾਣਾ ਹੋਣਾ ਕਿ ਕਿੱਥੇ ਜਾਈ ਸੱਤ ਪਰੌੜੀਏ ਸਾਡੇ ਤੇ ਹੋਸਟਲ ਹੀ ਹੈ ਤੇ ਉਸ ਹੋਸਟਲ ਦੀ ਜਗ੍ਹਾ ਤੁਸੀਂ ਘਰ ਤੋਂ ਆਏ ਹੋ ਕਿੱਥੋਂ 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 ਕਿਹੜੇ ਇਲਾਕੇ ਦੇ ਨਾਲ ਅਨੰਦਪੁਰ ਸਾਹਿਬ ਤੋਂ ਆਇਓ ਸਵੇਰੇ ਚੱਲੇ ਹੋਗੇ ਉਰੇ ਆ ਕੇ ਫਿਰ ਤੁਹਾਨੂੰ ਤੇ ਨਿਕਲੀ ਹੋਈ ਘਰ ਤੋਂ ਤੇ ਬਹੁਤ ਜ਼ਿਆਦਾ ਤੰਗ ਕਰ ਰਿਹਾ ਤੇ ਕੀ ਕਰੇ ਕਿ ਮੇਨ ਗੇਟ ਖੋਲੇ ਜਦੋਂ ਮੇਨ ਗੇਟ ਵੀ ਨਹੀਂ ਖੋਲ ਰਿਹਾ ਹੂੰ